ਸੰਗਤ ਜੀ, ਗੁਰਬਾਣੀ ਵਿੱਚ ਸਭ ਤੋਂ ਉੱਤਮ ਕਰਮ ਜਿਹੜਾ ਕਿਹਾ ਹੈ ਨਾ ਜੀ, ਉਹ ਪ੍ਰਮਾਤਮਾ ਦੇ ਗੁਣ ਗਾਉਣੇ ਨੇ। ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਜੀ ਤਾਂ ਇੱਥੋਂ ਤੱਕ ਬਚਨ ਕਰਦੇ ਆ, ਸੱਚੇ ਪਾਤਸ਼ਾਹ ਧਰਮ ਦੀ ਚਾਦਰ ਕਹਿੰਦੇ ਦੋ ਕੰਮ ਕਰਿਆ ਕਰ ਚੌਵੀ ਘੰਟਿਆਂ 'ਚ। ਇੱਕ, ਰਸਨਾ ਨਾਲ ਵਾਹਿਗੁਰੂ ਬੋਲ, ਸ਼ਬਦ ਗਾ, ਕੰਨਾਂ ਨਾਲ ਸੁਣ। ਬਸ ਦੋ ਕੰਮ ਕਰੀ ਜਾ ਜਾਦੇ ਨੇ, ਜ਼ਬਾਨ ਨਾਲ ਗਾ, ਕੰਨਾਂ ਨਾਲ ਸੁਣ। ਸਤਿਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਿਤਾ ਜੀ ਇਹਦਾ ਲਾਭ ਕਹਿਣ ਲੱਗੇ, ਬਸ ਇਹ ਦੋ ਕਰੀ ਜੇ ਮਰਦੇ ਦਮ ਤੱਕ, ਅਖੀਰ ਵਾਹਿਗੁਰੂ ਦੀ ਦਰਗਾਹ ਹੀ ਥਾਂ ਮਿਲੇਗੀ, ਜਮਦੂਤਾਂ ਨਾਲ ਕਦੀ ਵਾਹ ਨਹੀਂ ਪਏਗਾ। ਇਹ ਗੋਬਿੰਦ ਦੇ ਗੁਣ, ਜੇਵਾ ਗੁਣ ਗੋਬਿੰਦ ਭਜੋ, ਕਰਨ ਸੁਨੋ ਹਰ ਨਾਮ, ਕਹੋ ਨਾਨਕ ਸੁਣ ਰੇ ਮਨਾ ਪਰੈ ਨਾ ਜਮ ਕੀ ਧਾਮ। ਜਮ ਕੈ ਧਾਮ, ਜਮਾਂ ਦੇ ਘਰ ਨਹੀਂ ਜਾਏਗਾ। ਇਸੇ ਨੂੰ ਗੁਰਦੇਵ ਨੇ ਕਿਹਾ, ਸਾਧੋ ਗੋਬਿੰਦ ਕੇ ਗੁਣ ਗਾਵੋ, ਉਸ ਨੂੰ ਗਾ।